ਹੈਲੋ, ਕਿਵੇਂ ਭਾਈ?
ਹੈਲੋ, ਹਾਂਜੀ ਠੀਕ ਆ ਜੀ।
ਕੀ ਕਰੀ ਜਾਂਦੇ ਸੀ?
ਕੁਛ ਨਹੀਂ ਕਰਨਾ ਕੀ ਹੈ, ਵਿਹਲੇ ਬੈਠੇ ਹਾਂ।
ਤੇ ਮੈਂ ਤਾਂ ਕਹਿੰਦਾ ਸੀ ਤੂੰ ਇੱਧਰ ਗੋਹਾ ਪੱਥਣ ਆਏਂਗੀ ਇਸ ਪਾਸੇ ਨੂੰ, ਨੋਰੇ ਕੰਨੀ ਨਾ ਤੂੰ ਛੱਟੀਆਂ ਛੁੱਟੀਆਂ ਲੈਣ ਆਈ, ਨਾ ਗੋਹਾ ਪੱਥਣ ਆਈ।
ਅੱਛਾ। ਹੂੰ।
ਫਿਰ ਤੂੰ ਲਾ ਲੈਂਦੇ ਦਾਅ ਆਪਾਂ ਵਿਚਾਲੇ।
ਉਹ ਤਾਂ ਕੋਈ ਨਹੀਂ, ਲਾ ਲਾਂਗੇ।
ਵਧੀਆ ਚੰਗਾ ਮੀਂਹ ਪਈ ਜਾਂਦਾ ਹੈਗਾ, ਵਧੀਆ ਸਵਾਦ ਆਉਣਾ ਸੀ।
ਮੀਂਹ ਤਾਂ ਬਹੁਤ ਮੀਂਹ ਤਾਂ ਬਹੁਤ ਪਈ ਜਾਂਦਾ, ਸਹੀ ਗੱਲ ਹੈ।
ਤੇ ਤੇਰਾ ਫੋਨ ਵੀ ਸੁੱਚ ਆਫ ਆਈ ਜਾਂਦਾ ਸੀ, ਕੀ ਗੱਲ ਹੋ ਗਈ ਸੀ?
ਮੇਰਾ ਫੋਨ ਸੜਕ 'ਤੇ ਫੁੱਟ ਗਿਆ।
ਹਾਂ।
ਫੋਨ ਫੁੱਟ ਗਿਆ ਸੜਕ 'ਤੇ, ਪਾਣੀ ਦੇ ਵਿੱਚ, ਮੀਂਹ ਦੇ ਵਿੱਚ।
ਅੱਛਾ, ਤੇ ਫੇਰ ਵੀ?
ਫਿਰ ਹੁਣ ਕੀ ਮੰਗ ਕੇ ਫੋਨ ਲਾਇਆ ਤੁਹਾਨੂੰ।
ਅੱਛਾ ਜੀ, ਇੰਨਾ ਜੀਅ ਨਹੀਂ ਲੱਗਦਾ ਸੀ ਮੇਰੇ ਬਿਨਾਂ ਫਿਰ?
ਹੂੰ। ਹੋਰ ਜੀ ਨਹੀਂ ਲੱਗਦਾ ਸੀ ਤਾਂ ਹੀ ਤਾਂ।
ਅੱਛਾ ਜੀ, ਜੀ ਲੱਗੇ ਵੀ ਕਿਵੇਂ, ਕਿਉਂਕਿ ਤਸੱਲੀ ਜਿਹੜੀ ਮੈਂ ਕਰਵਾਈ ਹੈ।
ਹੂੰ। ਹੂੰ।
ਤਸੱਲੀ ਕੀ ਥੋੜੀ ਕਰਵਾਈ ਹੈਗੀ, ਜੀ ਲੱਗੇ ਕਿਵੇਂ ਤੇਰਾ? ਹੂੰ।
ਉਹ ਤਾਂ ਹੈ ਹੀ ਫਿਰ।
ਹੂੰ। ਇਹ ਗਲਤ ਗੱਲ ਹੈ।
ਹੋਰ ਦੱਸੋ ਕੀ ਕਰੀ ਜਾਂਦੇ ਹੋ ਤੁਸੀਂ, ਕਿੱਥੇ ਹੋ?
ਮੈਂ ਤੇਰੇ ਦਿਲ 'ਚ ਹੈਗਾ, ਹੋਰ ਮੈਂ ਕਿੱਥੇ ਹੋਣਾ ਸੀ?
ਹੈਂ?
ਮੈਂ ਤੇਰੇ ਦਿਲ 'ਚ ਸੀਗਾ, ਹੋਰ ਮੈਂ ਕਿੱਥੇ ਹੋਣਾ ਸੀ, ਦੱਸ। ਹੂੰ।
ਕੀ ਬਣੀ ਜਾਂਦਾ?
ਬਣਨਾ ਕੁਛ ਨੀ, ਤੇਰੇ ਨਾਲ ਗੱਲ ਕਰੀ ਜਾਂਦੇ ਹਾਂ, ਹੋਰ ਇੱਥੇ ਕੀ ਹੈ।
ਹੈਲੋ।
ਤੇਰੇ ਨਾਲ ਗੱਲ ਕਰੀ ਜਾਂਦੇ ਹਾਂ, ਹੋਰ ਇੱਥੇ ਕੀ ਸੀ?
ਆਵਾਜ਼ ਹੀ ਨਹੀਂ ਆਈ ਜਾਂਦੀ।
ਮੈਂ ਕਿਹਾ ਤੇਰੇ ਨਾਲ ਗੱਲ ਕਰੀ ਜਾਂਦੇ ਹਾਂ, ਹੋਰ ਕੀ ਕਰੀ ਜਾਂਦੇ ਆ?
ਅੱਛਾ ਜੀ।
ਹੋਰ ਹਜੇ ਵੀ ਆਵਾਜ਼ ਨਹੀਂ ਆਉਂਦੀ?
ਹੋਰ ਤਾਂ ਵਧੀਆ ਚੱਲ।
ਆਵਾਜ਼ ਤਾਂ ਉਹਦੇ ਬਹੁਤ, ਆਵਾਜ਼ਾਂ ਤਾਂ ਉਹਦੇ ਬਹੁਤ ਆਈਆਂ ਸੀ।
ਹੁਣ ਆਈ ਜਾਂਦੀ ਆਵਾਜ਼। ਹੂੰ।
ਮੈਂ ਕਿਹਾ ਆਵਾਜ਼ਾਂ ਤਾਂ ਬਹੁਤ ਆਈ ਜਾਂਦੀਆਂ ਸੀ ਉਦੋਂ ਵੀ।
ਹੂੰ।
ਹੂੰ।
ਆਵਾਜ਼ਾਂ ਤਾਂ ਆਉਂਦੀਆਂ ਹੀ ਆ ਫਿਰ।
ਅੱਛਾ, ਤੇ ਫੇਰ ਸਵਾਦ ਵੀ ਆਉਂਦਾ ਸੀ ਨਾ।
ਹੂੰ।
ਹੂੰ।
ਕੀ ਕਹਿੰਦੇ ਹੋ?
ਮੈਂ ਕਿਹਾ ਸਵਾਦ ਵੀ ਆਉਂਦਾ ਸੀ ਤੇ ਆਵਾਜ਼ਾਂ ਵੀ ਆਉਂਦੀਆਂ ਸੀ।
ਹੋਰ ਸਵਾਦ ਤਾਂ ਫਿਰ ਆਉਣਾ ਹੀ ਹੈ।
ਹੂੰ।
ਤੁਸੀਂ ਮਿਲੋ ਸਵਾਦ ਨਾ ਆਵੇ, ਕਦੇ ਹੋ ਸਕਦਾ ਹੈ ਕਿ?
ਆਹ ਤਾਂ ਹੈ। ਤੇ ਹੁਣ ਕੀ ਕਰੀ ਜਾਂਦੀ ਸੀ?
ਕਰਨਾ ਕੀ ਹੈ, ਮਾਰਕੀਟ ਆਈ ਹਾਂ।
ਅੱਛਾ।
ਤੁਸੀਂ ਕੀ ਕਰਦੇ ਹੋ?
ਮੈਂ ਤਾਂ ਇਹ ਚਾਹੁੰਦਾ ਸੀ ਯਾਰ, ਮੈਂ ਕਿਹਾ ਵੀ ਜੇ ਤੂੰ ਆ ਜਾਂਦੀ ਤਾਂ ਆਪਾਂ ਕਰ ਲੈਂਦੇ ਕੋਈ ਹਨਾ।
ਆ ਜਾਊਂਗੀ ਮੈਂ ਤਾਂ।
ਕਦੋਂ ਆਏਂਗੀ ਤੂੰ? ਆਉਂਦੀ ਤਾਂ ਹੈ ਨਹੀਂ ਨਾ ਤੂੰ, ਆਉਂਦੀ ਤਾਂ ਹੈ ਨਹੀਂ ਨਾ ਤੂੰ, ਲਾਰੇ ਹੀ ਲਾਉਂਦੀ ਸਰ।
ਆ ਜਾਊਂਗੀ। ਆ ਜਾਊਂਗੀ, ਖੇਤ ਆਊਂਗੀ ਜਦੋਂ ਤੁਹਾਡੇ ਕੋਲੇ ਆ ਜਾਊਂਗੀ, ਤੁਹਾਡੇ ਖੇਤ ਆਊਂਗੀ ਮੈਂ ਅੱਜ।
ਅੱਛਾ, ਕਿ ਕੀ ਕਰੇਂਗੀ ਖੇਤ ਚ ਆ ਕੇ ਤੂੰ ਦੱਸ?
ਪੱਠੇ ਲੈਣ ਆਊਂਗੀ ਤੁਹਾਡੇ ਖੇਤ।
ਪੱਠੇ ਲੈਣ ਆਏਂਗੀ? ਪੱਠੇ ਲੈਣ ਆਵੇਂ ਨਾ ਤੇ ਤੂੜੀ ਵਾਲਾ ਕੋਠਾ ਵਿਹਲਾ ਹੀ ਆ ਮਗਰ ਫਿਰ।
ਹੂੰ। ਠੀਕ ਹੈ।
ਹੂੰ, ਤੇਰੇ ਵਾਸਤੇ ਹੀ ਆ ਉਹ।
ਠੀਕ ਹੈ ਫਿਰ।
ਕੀ ਕਰਾਂਗੇ ਉੱਥੇ ਫਿਰ?
ਮਿਲ ਲਾਂਗੇ, ਹੋਰ ਕੀ ਕਰਨਾ।
ਨਹੀਂ, ਮਿਲ ਕੇ ਕੀ ਕਿਵੇਂ ਕਰਦੇ ਹੁੰਦੇ ਇਹ ਤਾਂ ਦੱਸ ਦੇ। ਤੇਰੇ ਕੋਲ ਬੰਦੇ ਕੌਣ ਰੌਲਾ ਪਾਈ ਜਾਂਦੇ ਆ?
ਮੈਂ ਕਿਤੇ ਤਾਂ ਮੇਰੇ ਨਾਲ ਕਰਦੇ ਹੁੰਦੇ ਨੇ, ਉਹੀ ਕੁਛ ਕਰਾਂਗੇ ਆਪਾਂ।
ਤੇਰੇ ਨਾਲ ਬੰਦੇ ਕਿਹੜਾ ਰੌਲਾ ਪਾਈ ਜਾਂਦੇ ਕਿਹੜੇ?
ਬੰਦੇ ਤਾਂ ਦੁਕਾਨ ਤੇ, ਬੰਦੇ ਖੜੇ ਆ ਦੁਕਾਨ ਤੇ।
ਦੁਕਾਨ ਤੇ ਬੰਦੇ ਖੜੇ ਆ ਕਿ ਕਿਸੇ ਬੰਦਿਆਂ ਕੋਲ ਤਾਂ ਨਹੀਂ ਉੱਠ ਗਈ?
ਨਹੀਂ, ਦੁਕਾਨ ਤੇ ਆ ਮੈਂ, ਬੰਦੇ ਖੜੇ ਆ ਦੁਕਾਨ ਤੇ।
ਕਿਤੇ ਉਹ ਨਾ ਹੋਵੇ ਕਿਤੇ ਤੂੰ ਮੈਨੂੰ ਛੱਡ ਕੇ ਹੋਰ ਬੰਦਾ ਭਾਲ ਲਿਆ ਹੋਵੇ ਕਿਤੇ।
ਨਹੀਂ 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 ਪਾਲਿਆ, ਹੋਰ ਬੰਦਾ ਕਾਹਤੋਂ ਪਾਲਣਾ ਮੈਂ।
ਪਤਾ ਕੋਈ ਨਹੀਂ ਵੀ ਤੁਹਾਡਾ।
ਨਹੀਂ ਨਹੀਂ।
ਹੂੰ, ਕਿਤੇ ਮੈਨੂੰ ਧੋਖਾ ਦੇ ਦੇ ਕਿਸੇ ਨੂੰ।
ਨਹੀਂ। ਨਹੀਂ ਦਿੰਦੀ ਧੋਖਾ।
ਹੂੰ।
ਧੋਖਾ ਕਾਹਤੋਂ ਦੇਣਾ ਹੈ?
ਅੱਛਾ ਕਿ
ਹੂੰ।
ਕੀ ਇਹ ਧੋਖਾ ਦੇ ਦੇ ਤੇ ਮੈਨੂੰ ਮਰਵਾ ਦੇ ਜਮਾਂ ਹੀ ਤੂੰ ਕਿਤੇ।
ਹੈਂ?
ਤੇਰੇ ਬਿਨਾਂ ਜਮਾਂ ਹੀ ਮੈਂ ਉਵੇਂ ਹੋ ਜਾਂਦਾ, ਪਤਾ ਨਾ ਤੈਨੂੰ।
ਹੂੰ, ਪਤਾ ਹੈ।
ਹੂੰ ਹੂੰ।
ਪਤਾ ਹੈ।
ਔਖਾ ਔਖਾ ਹੋ ਜਾਂਦਾ ਫਿਰ ਬਾਹਲਾ ਮੇਰਾ।
ਹੂੰ।
ਧਿਆਨ ਰੱਖ ਲਿਆ ਕਰ ਮੇਰਾ।
ਉਹ ਤਾਂ ਹੈ ਹੀ ਫਿਰ।
ਰੱਖੇਂਗੀ ਕਿ ਨਹੀਂ ਰੱਖਦੀ?
ਹੂੰ।
ਰੱਖੇਂਗੀ ਕਿ ਨਹੀਂ ਰੱਖਦੀ?
ਹੂੰ।
ਫਿਰ ਕੌਣ ਰੱਖੂਗਾ? ਰਾਤ ਨੂੰ ਕੀ ਕਰਦੀ ਅੱਜ ਫਿਰ?
ਹੂੰ।
ਰਾਤ ਨੂੰ ਕੀ ਕਰਦੀ ਅੱਜ ਫਿਰ?
ਨੀਂਦ ਮਾਰਦੀ ਆ ਮੈਂ।
ਨੀਂਦ ਨਹੀਂ, ਕੁਛ ਹੋਰ ਹੀ ਮਾਰ ਲਿਆ ਕਰ। ਮੇਰਾ ਤਾਂ ਮਾਰਨ ਨੂੰ ਜੀ ਕਰਦਾ।
ਹੋਰ ਤੁਸੀਂ ਤਾਂ ਆਉਂਦੇ ਨਹੀਂ, ਹੋਰ ਕਿਹਦੇ ਨਾਲ ਮਾਰਨਾ?
ਮੈਂ ਤਾਂ ਲੈ ਆ ਜਾ, ਤੂੰ ਸੱਦੇ ਤਾਂ ਫੇਰ ਹੀ ਆਵਾਂ ਮੈਂ, ਕੋਈ ਊਂ ਕਿਵੇਂ ਆ ਜਾਂ ਦੱਸ। ਹੂੰ, ਊਂ ਕਿਵੇਂ ਆਵਾਂ ਦੱਸ?
ਹੈਂ?
ਊਂ ਫਿਰ ਕਿਵੇਂ ਆ ਜਾ?
ਉਹ ਤਾਂ ਗੱਲ ਸਹੀ ਹੈ ਤੁਹਾਡੀ।
ਤੇ ਫੇਰ ਜਦੋਂ ਸੱਦੇਂਗੀ ਤਾਂ ਤੂੰ ਕਹਿ ਦੇ ਮੈਂ ਆਉਣਾ, ਫਿਰ ਮੈਂ ਆ ਜਾਊਂਗੀ ਹਨਾ। ਹੂੰ
ਤੁਹਾਨੂੰ ਸੱਦ ਵੀ ਲਵਾਂਗੇ, ਨਹੀਂ ਵੀ, ਦੋਨੇ ਗੱਲਾਂ ਹੈ।
ਹੂੰ। ਸੱਦ ਫੇਰ ਤਾਂ ਮੈਂ ਆਵਾਂ, ਸੱਦ ਫੇਰ ਤਾਂ ਆਵਾਂ, ਫਿਰ ਲੁੱਟ ਕੇ।
ਹੂੰ। ਟਾਈਮ ਟਾਈਮ ਦੇ ਹਿਸਾਬ ਨਾਲ ਹੈਗਾ ਨਾ।
ਯਾਰ ਸੱਦੇ ਫਿਰ ਤਾਂ ਆਪਾਂ ਲੁੱਟੀਏ ਨਜ਼ਾਰੇ।
ਹੂੰ।
ਕਿ ਗਲਤ ਗੱਲ ਹੈ?
ਸੱਦ ਸੁੱਦ ਤਾਂ ਲਊਂਗੀ ਮੈਂ।
ਹੂੰ ਹੂੰ, ਤੇ ਫੇਰ ਦਿੱਕਤ ਕਿੱਥੇ ਹੈਗੀ?
ਹੂੰ।
ਹੂੰ। ਫੇਰ ਦਿੱਕਤ ਕਿੱਥੇ? ਫਿਰ ਅੱਜ ਰਾਤ ਦਾ ਬਣਾ ਲੈਂਦੇ ਪ੍ਰੋਗਰਾਮ, ਮੀਂਹ ਪਈ ਜਾਂਦਾ ਵਧੀਆ ਫਿਰ, ਠੀਕ ਹੈ।
ਦਿੱਕਤ ਤਾਂ ਕੋਈ ਨਹੀਂ ਗੀ।
ਬਸ ਮੈਂ ਫਿਰ ਆਉਣਾ ਰਾਤ ਨੂੰ ਅੱਜ।
ਹਾਂ ਠੀਕ ਆ, ਆ ਜਾਓ ਜੀ, ਕਰ ਲਾਂਗੇ।
ਠੀਕ ਹੈ।